ਸਸਿਕਰ ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੀਆਂ ਖਬਰਾਂ ਚੱਲਦੀਆਂ ਕਿ ਜਿੱਥੇ ਜੇ ਖਾਂਸੀ ਦੀ ਦਵਾਈ ਦਾ ਹੋਇਆ ਸੀਗਾ ਜਿਹੜੀ ਕਿ ਮੱਧ ਪ੍ਰਦੇਸ਼ ਵਿੱਚ ਬੱਚਿਆਂ ਲਈ ਜਾਨਲੇਵਾ ਸਾਬਤ ਹੋਈ ਇਹ ਜ਼ਰੂਰੀ ਹੈ ਕਿ ਜਿਹੜੀ ਦਵਾਈਆਂ ਹੈਗੀਆਂ ਉਹ ਉੱਚ ਪੱਧਰ ਦੀਆਂ ਉੱਚ ਮਿਆਰ ਦੀਆਂ ਹੋਣੀਆਂ ਚਾਹੀਦੀਆਂ ਕਿਉਂਕਿ ਮਰੀਜ਼ ਨੂੰ ਡਾਕਟਰ ਤੇ ਦਵਾਈਆਂ ਤੇ ਵਿਸ਼ਵਾਸ ਹੁੰਦਾ ਹੈਗਾ ਇਸ ਲਈ ਪੰਜਾਬ ਸਰਕਾਰ ਔਰ ਜਿਹੜੀ ਸੈਂਟਰ ਦੀ ਏਜੰਸੀ ਐਸਡੈਸਕੋ ਜਨ ਉਸੇ ਕਹਿੰਦੇ ਆ ਸੈਂਟਰਲ ਡਰੱਗ ਸਟੈਂਡਰਡ ਅਥਾਰਟੀ ਆਫ ਇੰਡੀਆ ਉਹ ਲਗਾਤਾਰ ਦਵਾਈਆਂ ਦੀ ਜਿਹੜੀ ਹੈਗੀ ਗੁਣਵੱਤਾ ਚੈੱਕ ਕਰਦੇ ਆ ਔਰ ਜਿਹੜੀਆਂ ਦਵਾਈਆਂ ਸਬਸਟੈਂਡਰਡ ਜਿਹੜੀਆਂ ਘਟੀਆਂ ਪਾਈਆਂ ਜਾਂਦੀਆਂ ਜਿਹੜੀਆਂ ਜਿਹੜਾ ਨਾਲ ਕੇ ਪੇਸ਼ੈਂਟ ਦੀ ਬਿਮਾਰੀ ਠੀਕ ਨਹੀਂ ਹੋਣੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਬੈਨ ਕਰ ਦਿੱਤਾ ਹੈਗਾ 112 ਦੇ ਕਰੀਬ ਦਵਾਈਆਂ ਹੈਗੀਆਂ ਉਹ ਪੰਜਾਬ ਦੇ ਵਿੱਚ ਨਾ ਵੇਚੀਆਂ ਜਾ ਸਕਦੀਆਂ ਤੇ ਨਾ ਕਿਸੇ ਨੂੰ ਦਿੱਤੀਆਂ ਜਾ ਸਕਦੀਆਂ ਇਹ ਅਸੀਂ ਵੈਸੇ ਜਿਹੜੀ ਇਹ ਸਾਰੀ ਸੂਚਨਾ ਹੈਗੀ ਹੈ ਅਸੀਂ ਪੰਜਾਬ ਦੇ ਜਿੰਨੇ ਵੀ ਡਾਕਟਰ ਹੈ ਸਰਕਾਰੀ ਹਸਪਤਾਲਾਂ 'ਚ ਕੰਮ ਕਰਨ ਵਾਲੇ ਚਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਾਈਵੇਟ ਚ ਕਾਰਪੋਰੇਟ ਹਸਪੀਟਲ ਦੇ ਔਰ ਜਿੰਨੇ ਕੈਮਿਸਟ ਹੈਗੇ ਆ ਉਹਨਾਂ ਦੇ ਸਾਰਿਆਂ ਦੇ ਨਾਲ ਜਿਹੜੇ ਸਾਡੇ ਡਰਗ ਕੰਟਰੋਲ ਅਫਸਰ ਹੈ ਉਹ ਸਾਂਝੀ ਕਰਦੇ ਆ ਇਨਫੋਰਮੇਸ਼ਨ ਪਰ ਇਹ ਜ਼ਰੂਰੀ ਹੈ ਕਿਉਂਕਿ ਇਹਦਾ ਸਿੱਧਾ ਸਬੰਧ ਲੋਕਾਂ ਦੀ ਸਿਹਤ ਦੇ ਨਾਲ ਹੈ ਬਿਮਾਰੀਆਂ ਦੇ ਇਲਾਜ ਦੇ ਨਾਲ ਹੈ ਕਿ ਲੋਕਾਂ ਨੂੰ ਵੀ ਇਹ ਗੱਲਾਂ ਪਤਾ ਹੋਣ ਇਸ ਕਰਕੇ ਅਸੀਂ ਇਹ ਸਾਰੀ ਜਿਹੜੀ ਸੂchnਾ ਹੈਗੀ ਆ ਮੈਂ ਜਨਤਨਾਂ ਨਾਲ ਸਾਂਝੀ ਕਰ ਰਿਹਾ ਔਰ ਲਗਾਤਾਰ ਆਰਬੀ ਨੈਮਾ ਜਦ ਵਿੱਚ ਅਸੀਂ ਟੈਸਟ ਕਰਾਂਗੇ ਜਿਹੜੀ ਦਵਾਈ ਟੈਸਟ ਵਿੱਚ ਫੇਲ ਹੋ ਜੇਗੀ ਔਰ ਲੋਕਾਂ ਨੂੰ ਨਹੀਂ ਵੇਚੀ ਜਾ ਸਕਦੀ ਨਹੀਂ ਦਿੱਤੀ ਜਾ ਸਕਦੀ ਕਿਸੇ ਵੀ ਹਾਲਤ ਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਖਲਵਾੜ ਨਹੀਂ ਕਰਨ ਦਿੱਤਾ ਜਾਏਗਾ ਕਿਸੇ ਨੂੰ ਵੀ ਔਰ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਪਹਿਲਾਂ ਵੀ ਅਸੀਂ ਫੈਕਟਰੀਆਂ ਬੰਦ ਕਰਾਈਆਂ ਉਹਨਾਂ ਦੀਆਂ ਫੈਕਟਰੀਆਂ ਵੀ ਬੰਦ ਕਰਾਈਆਂ ਜਾਣਗੀਆਂ ਉਹਨਾਂ ਤੇ ਪਰਚੇ ਵੀ ਹੋਣਗੇ ਤੇ ਉਹਨਾਂ ਨਾਲ ਸਖਤੀ ਨਾਲ ਨਿਪਟਾਇਆ ਜਾਊਗਾ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਧਿਆਨ ਰ ਵੈਸੇ ਜਿਹੜਾ ਸਿਹਤ ਮਹਿਕਮਾ ਹੈਗਾ ਉਹਨੇ ਪੂਰਾ ਬੰਦੋਬਸਤ ਕੀਤਾ ਹੋਇਆ ਕਿ ਜੜੇ ਵੀ ਇਹਨਾਂ ਸੰਬੰਧਤ ਚਾਹੇ ਉਹਦੇ ਜਿਹੜੇ ਰੈਗੂਲੇਟਿੰਗ ਆਫਿਸਰ ਹੈਗੇ ਆ ਜਿਨ੍ਹਾਂ ਦੀ ਡਿਊਟੀ ਆ ਜਾਂ ਜਿਹੜੇ ਡਿਸਪੈਂਸਿੰਗ ਕਰਨ ਵਾਲੇ ਡਾਕਟਰਸ ਔਰ ਫਾਰਮਾਸਿਸਟਸ ਔਰ ਜਿੰਨੇ ਵੀ ਸਾਡਾ ਮੈਡੀਕਲ ਸਟਾਫ ਹੈਗਾ ਉਹਨਾਂ ਸਾਰਿਆਂ ਨੂੰ ਇਹ ਸੂਚਨਾ ਭੇਜ ਦਿੱਤੀ ਗਈ ਆ ਤੇ ਸਾਰਿਆਂ ਨੇ ਆਪਾਂ ਧਿਆਨ ਰੱਖਣਾ ਕਿ ਕੋਈ ਵੀ ਜਿਹੜੇ ਹੈਗੇ ਆ ਲੋਕਾਂ ਦੀ ਸਿਹਤ ਨਾਲ ਖਲਵਾੜ ਕਰਨ ਵਾਲਾ ਚਾਹੇ ਗੱਲ ਖਾਣੇ ਦੀ ਹੋਵੇ ਚਾਹੇ ਦਵਾਈਆਂ ਦੀ ਹੋਵੇ ਉਹਨਾਂ ਨੂੰ اجازت ਨਹੀਂ ਦਿੱਤੀ ਜਾਏਗੀ ਬਹੁਤ ਬਹੁਤ ਧੰਨਵਾਦ